ਅੱਜ ਸਾਡੇ ਫ੍ਰੀडम ਫੈਕਟਰ ਉਤਰ ਅਧਿਕਾਰੀ ਸੰਸਥਾ ਰਜਿਸਟਰਡ 196 ਪੰਜਾਬ ਦੀ ਇੱਕ ਸੂਬਾ ਕਮੇਟੀ ਦੀ ਮੀਟਿੰਗ ਸੀਗੀ ਜਿਸ ਦੇ ਵਿੱਚ ਸਾਡੀ ਜਥੇ ਨਵੀਂ ਬਣੀ ਜਥੇਬੰਦੀ 21 ਮੈਂਬਰੀ ਕਮੇਟੀ ਦਾ ਵਿਸਤਾਰ ਕੀਤਾ ਗਿਆ ਅਤੇ ਨਾਲ ਹੀ ਅੱਜ ਵਿਚਾਰ ਕੀਤਾ ਗਿਆ ਹੈ ਵੀ ਆਉਣ ਵਾਲੀ ਲੋਕ ਸਭਾ ਦੀ ਚੋਣਾਂ ਉਹਦੇ ਚ ਅਸੀਂ ਕਿਸ ਪਾਰਟੀ ਨੂੰ ਕਿਵੇਂ ਸਪੋਰਟ ਕਰਨੀ ਹੈ ਅੱਜ ਸਾਰਿਆਂ ਦਾ ਸਾਰਿਆਂ ਦੇ ਬਿਆਨ ਲੈ ਗਏ ਨੇ ਸਾਰਿਆਂ ਦਾ ਇੱਕੋ ਹੀ ਵਿਚਾਰ ਸੀ ਜਿਹੜੀ ਜਥੇ ਜਿਹੜੀ ਪਾਰਟੀ ਫ੍ਰੀडम ਫੈਕਟਰ ਪਰਿਵਾਰਾਂ ਦੇ ਸਬੰਧ ਦੇ ਵਿੱਚ ਆਪਣੀ ਮੈਨੀਫੈਸਟੋ ਵਿੱਚ ਆਪਣੀਆਂ ਮੰਗਾਂ ਸਾਡੀਆਂ ਮੰਗਾਂ ਰੱਖੇਗੀ ਉਸ ਪਾਰਟੀ ਨੂੰ ਸੀ ਉਸ ਮੈਂਬਰ ਨੂੰ ਸੀ ਸਮਰਥਨ ਦੇਵਾਂਗੇ ਕਿਉਂਕਿ ਜਿਹੜੀ ਸਾਡੇ ਫ੍ਰੀडम ਫਾਇਰ ਜਿੱਥੇ ਬੰਦੀ ਹੈ ਉਹ ਕਿਸੇ ਪਾਰਟੀ ਨਾਲ ਸਬੰਧ ਨਹੀਂ ਰੱਖਦੀ ਇਹ ਸਾਰਿਆਂ ਦੀ ਸਾਂਝੀ ਜ਼ਿੰਦਗੀ ਹੈ ਦੇਸ਼ ਨੂੰ ਯਾਦ ਕਰਾਉਣ ਲੱਗਿਆਂ ਅਸੀਂ ਇਹ ਨਹੀਂ ਦੇਖਿਆ ਸੀ ਕਿਹੜੀ ਪਾਰਟੀ ਦੀਆਂ ਸਾਰੇ ਸਾਂਝੇ ਸੀ ਸਿਰਫ ਇੰਡੀਆ ਵਾਸਤੇ ਅਸੀਂ ਸਬੰਧ ਕੀਤਾ ਜਿਹੜੀ ਪਾਰਟੀ ਤੁਹਾਡੇ ਹਕਾਮਾਂ ਵਾਸਤੇ ਗੱਲ ਕਰਦੀ ਉਸ ਪਾਰਟੀ ਨੂੰ ਹਾਂ ਉਸ ਸਮਰਥਨ ਕਰਾਂ ਮੈਨੀਫੈਸਟੋ ਜਿਹੜਾ ਲਾਨ ਕਰੇਗੀ ਮੈਨਿਫੈਸਟ ਪਾਣਾ ਜ਼ਰੂਰੀ ਹੈ ਕਿਉਂਕਿ ਉਹਨਾਂ ਨੇ ਕਿਸਾਨਾਂ ਵਾਸਤੇ ਪਾਲੀਆਂ ਕਾਸ਼ਤਾਂ ਵਾਸਤੇ ਇਹਨਾਂ ਨੇ ਦੱਸ ਤਾਂ ਵੀ ਇੱਕ ਆ ਕਾਸ਼ ਨੂੰ ਯਾਦ ਰਵਾਂਗੇ ਰਿਜ਼ਰਵੇਸ਼ਨਾਂ ਸਾਰੇ ਦੇਖ ਵੀਰੇ ਕੱਲੇ ਫਰੀडम ਫੈਕਟਰਾਂ ਵਾਸਤੇ ਇਹਨਾਂ ਨੇ ਕੁਝ ਨਹੀਂ ਕੀਤਾ ਕਿਸੇ ਨੇ ਮੈਨਿਫੈਸਟ ਜਦਦੀ ਘਲਾੜੀ ਪਰਿਵਾਰਾਂ ਦੀ ਮੰਗ ਨਹੀਂ ਰੱਖੀ ਸਾਨੂੰ ਇਸ ਦਾ ਅਫਸੋਸ ਹੈ ਹੁਣ ਦੇਖਦੇ ਆ ਤੁਹਾਡੀ ਚੈਨਲ ਰਾਹੀਂ ਉਹਨਾਂ ਤੱਕ ਆਵਾਜ਼ ਪਹੁੰਚਾ ਰਹੇ ਆ ਵੀ ਮੈਨਿਫੈਸਟੋ ਜਿਹੜੇ ਸਾਡੇ ਫਰੀडम ਫੈਕਟਰਾਂ ਦੀਆਂ ਮੰਗਾਂ ਨੇ ਉਹ ਰੱਖੇਗੀ ਉਸ ਨੂੰ ਅਸੀਂ ਦਿਨੋਂ ਸਪੋਰਟ ਕਰਾਂਗੇ ਇਹ ਤਾਂ ਸਰਕਾਰ ਨੂੰ ਇਹ ਕਹਿੰਦੇ ਆ ਵੀ ਦੇਖੋ ਪਾਕ ਸਿੰਘ ਦੀਆਂ ਖੱਟੀਆਂ ਪੱਗਾਂ ਵੰਡ ਕੇ ਦੇਸ਼ ਭਗਤ ਨਹੀਂ ਬਣਾਇਆ ਜਾਂਦਾ ਇਹਦੇ ਵਾਸਤੇ ਕੁਰਬਾਨੀ ਦੇਣੀ ਪੈਂਦੀ ਹੈ ਜੋ ਤੁਸੀਂ ਪਹਿਲਾਂ ਗੱਲਾਂ ਕੀਤੀਆਂ ਸੀਆਂ ਪਾਕ ਸਿੰਘ ਦੀ ਸੋਚ ਤੇ ਪਹਿਲਾਂ ਦਵਾਂਗੇ ਲੇਕਿਨ ਉਹ ਸੋਚ ਤੋਂ ਕਿਤੇ ਦੂਰ ਨੇ ਉਹ ਇਹਨਾਂ ਨੇ ਇਹਦੇ ਵੀ ਜਿਉਂਦੇ ਫਰੀਡ ਫੈਟਰ ਪਰਿਵਾਰਾਂ ਨੂੰ ਜਾ ਕੇ ਟੱਡ ਨਹੀਂ ਕੀਤਾ ਸਿਰਫ ਬੁੱਤ ਬੂਜੇ ਨੇ ਬੁੱਤ ਬੋਲਦੇ ਨਹੀਂ ਬੁੱਤਾਂ ਨਾਲ ਕੋਈ ਲਾਜ਼ਮੀ ਹੁੰਦਾ ਜਿਹੜੇ ਜਿਉਂਦੇ ਫਰੀਡ ਫੈਟ ਰਹੇ ਘੱਟੋ ਘੱਟ ਉਹਨਾਂ ਦੇ ਹਾਲ ਦੇਖੋ ਉਹਨਾਂ ਦੇ ਪਰਿਵਾਰਾਂ ਦੇ ਹਾਲ ਦੇਖੋ ਜਿਨ੍ਹਾਂ ਨੂੰ ਦੋ ਬਗ ਦੀ ਰੁਕਤੀ ਤੇ ਸਿਰ ਤੇ ਛੱਤ ਤੱਕ ਨਹੀਂ ਹੈਗੀ ਉਹਨਾਂ ਬਾਰੇ ਇਹ ਕੀ ਸੋਚ ਰਹੇ ਨੇ ਆ ਵੀ 22 ਸਾਲ ਹੋ ਚੁੱਕੇ ਨੇ ਇੱਕ ਵੀ ਮੀਟਿੰਗ ਭਗਵਾਨ ਜਮਾਨ ਨੇ ਸਾਡੇ ਦੇਸ਼ ਭਗਤ ਪਰਵਾਰ ਨਾਲ ਨਹੀਂ ਕੀਤੀ ਸਾਡਾ ਜਿਹੜਾ ਰਾਜ ਹੈ ਚਾਰ ਵਾਰੀ ਅਸੀਂ ਤਰਨੇ ਲਈ ਚਾਰ ਵਾਰੀ ਟਾਈਮ ਦੀ ਦਿੱਤਾ ਬਾਅਦ ਵੀ ਇਹਨਾਂ ਨੇ ਕੋ ਸਾਨੂੰ ਕੋਈ ਇੱਕ ਦਿਨ ਵੀ ਟਾਈਮ ਨਹੀਂ ਦਿੱਤਾ ਹੈਗਾ ਆਨ ਲਈ ਜਿਨਾਂ ਬਾਰੇ ਕੀ ਵਿਚਾਰ ਤੁਹਨ ਦੱਸਦੇ ਨੇ ਉਹਨਾਂ ਨੇ ਵਿਚਾਰ ਰਹੀ ਹੈ ਜਿਹਨਾਂ ਮੈਨੂੰ ਫੈਕਟਰੀ ਚ ਪਾਏਗਾ ਅਸੀਂ ਉਹਨਾਂ ਨਾਲ ਦਿਲੋਂ ਤਰਾਂਗੇ ਅਸੀਂ ਚਾਹੁੰਦੇ ਆ ਸਾਨੂੰ ਮੰਗਾ ਮੰਨਣੀਆਂ ਨਾ ਪੈਂਦੀ ਮੰਗਣੀਆਂ ਨਾ ਪੈਂਦੀਆਂ ਸਾਨੂੰ ਜੇਸਬੰਦੀ ਬਣਾਉਣ ਦੀ ਲੋੜ ਨਹੀਂ ਪੈਂਦੀ ਸੀ ਜਿਵੇਂ ਬਾਹਰਲੇ ਦੇਸ਼ਾਂ 'ਚ ਆਜ਼ਾਦੀ ਖਿਲਾੜੀ ਪਰਿਵਾਰਾਂ ਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਹੈ ਕੋਈ ਕੋਈ ਹਰ ਤਰ੍ਹਾਂ ਦਾ ਸਲਮਾਨ ਮਿਲਦਾ ਹੈਗਾ ਸਾਨੂੰ ਜੇ ਕੋਈ ਦਿੱਤਾ ਜਾਂਦਾ ਸ਼ਰਤਾਂ ਦੇ ਆਧਾਰ 'ਤੇ ਸਾਨੂੰ ਜੇ ਦੇਣਾ ਹੈ ਉਹਨਾਂ ਨੇ ਬਿਨਾਂ ਸ਼ਰਤ ਦਾ ਦਿੱਤਾ ਜਾਵੇ ਸਾਨੂੰ ਜਿਹੜੇ ਜਿਹੜੇ ਬੇਰਜਗਾ ਬੱਚੇ ਨੇ ਬਿਨਾਂ ਕੋਟੇ ਬਿਨਾਂ ਰਜ਼ਰਵੇਸ਼ਨ ਤੋਂ ਸਾਡੇ ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ ਜਿਹੀ ਉਹਨਾਂ ਦੀ ਕੁਆਲਿਫਿਕੇਸ਼ਨ ਹੈ ਉਹ ਜੀ ਨੌਕਰੀ ਦਿੱਤੀ ਜਾਵੇ ਨਾ ਕਿ ਪਰਸੈਂਟੇਜ ਜ਼ਰੂਰ ਕਿਹਾ ਜਾਵੇ